ਹੈਗਾ ਜੀ ਫਸਟ ਦਾ 1 ਲੱਖ ਰੁਪਈਆ।
ਸਰਦੂਲ ਸਿੰਘ, ਪਿੰਡ ਰਣੀਆਂ, ਜ਼ਿਲ੍ਹਾ ਮੋਗਾ, ਫਸਟ ਨੰਬਰ।
ਆ ਡੰਡਾ ਛੱਡ ਦੇ, ਡੰਡਾ।
ਇਹ ਫਸਟ ਹੈ।
ਪਿੱਛੇ ਰੱਖ, ਪਿੱਛੇ ਰੱਖ।
23 ਕਿਲੋ 706 ਗ੍ਰਾਮ।
ਨੀਲੀ ਰਾਵੀ ਸੈਕੰਡ ਹੈਗਾ ਗੁਰਜੀਤ ਸਿੰਘ, ਸਨ of Hazara Singh.
ਇਹ ਸਾਡੀ ਤੀਜੀ ਮਿਲਕਿੰਗ ਚੈਂਪੀਅਨਸ਼ਿਪ ਸੀ। ਇਹਨੂੰ ਦੁੱਧ ਚੁਆਈ ਦੇ ਮੁਕਾਬਲੇ ਕਹਿੰਦੇ ਆਪਾਂ। ਇਹ ਦੁੱਧ ਚੁਆਈ ਦੇ ਮੁਕਾਬਲੇ ਦੇ ਵਿੱਚ ਸਾਡੀਆਂ ਪੰਜ ਕੈਟਾਗਰੀਆਂ ਸੀ, ਕਿਉਂਕਿ ਅਸੀਂ ਜਿਹੜਾ ਸਾਡਾ ਡੇਅਰੀ ਸ਼ੋਅ ਆ, ਉਹ ਫਰਵਰੀ 8, 9, 10 ਦਾ ਹੈਗਾ ਵਾ, ਉਹ ਵੱਡਾ ਸ਼ੋਅ ਹੁੰਦਾ ਸਾਡਾ। ਇਹ ਫਿਰ ਕੁਛ ਐਨੀਮਲ ਆ ਜਿਹੜੇ 2 ਮਹੀਨੇ ਪਹਿਲਾਂ ਜਿਨ੍ਹਾਂ ਦੇ ਸੂਏ ਹੁੰਦੇ ਆ, ਉਹ ਫਿਰ ਉਸ ਮੇਲੇ ਦੇ ਵਿੱਚ ਕੁਆਲੀਫਾਈ ਨਹੀਂ ਕਰਦੇ। ਇਸ ਕਰਕੇ ਸਾਨੂੰ ਇਹ 2 ਮਹੀਨੇ ਪਹਿਲਾਂ ਰੱਖਣਾ ਪੈਂਦਾ, ਕਿਉਂਕਿ ਅਸੀਂ ਬਰੀਡਰ ਸਟੇਟ ਆ। ਅਸੀਂ ਲੋਕਾਂ ਨੂੰ ਦੱਸਣਾ ਵੀ ਹੁੰਦਾ ਸਾਡੇ ਕੋਲ ਇੰਨੇ ਵਧੀਆ ਜਰਮ ਪਲਾਜ਼ਮ ਹੈਗਾ, ਸਾਡੇ ਕੋਲ ਇੰਨੇ ਵਧੀਆ ਮੱਝਾਂ ਨੇ, ਇੰਨੇ ਵਧੀਆ ਗਾਈਆਂ ਨੇ, ਤੇ ਉਹ ਇਹ ਸ਼ੋਅ ਕਰਦੇ ਆ। ਇਹਦੇ ਨਾਲ ਹੀ ਸਾਡੀ ਜਿਹੜੀ ਮਾਰਕੀਟਿੰਗ ਆ, ਇਹ ਕਹਿ ਸਕਦੇ ਆ ਕਿ ਪੰਜਾਬ ਤੋਂ ਗਾਂ ਮੱਝ ਜਿਹੜੀ ਦੂਜੇ ਸਟੇਟਾਂ ਨੂੰ ਜਾਂਦੀ ਆ, ਉਹਦੇ ਲਈ ਇੱਕ ਇਹ ਮਾਰਕੀਟਿੰਗ ਦਾ ਜਰੀਆ ਵੀ ਆ ਇਹ ਸਾਡਾ ਤੇ ਐਸੋਸੀਏਸ਼ਨ ਵੱਲੋਂ। ਇਹਦੇ ਵਿੱਚ ਪੰਜ ਕੈਟਾਗਰੀਆਂ, HF ਗਾਈਆਂ ਦੀ ਵੱਡੀ ਕੈਟਾਗਰੀ, ਉਹਦੇ ਵਿੱਚ 65 ਕਿਲੋ, ਲਗਭਗ 66 ਕਿਲੋ ਦੁੱਧ ਆਇਆ ਪਹਿਲੇ। ਗਾਂਹ ਵਾਲੇ ਮੇਲੇ 'ਚ ਵਾਧਾ ਹੋਊਗਾ ਕਿਉਂਕਿ ਅਜੇ ਸੀਜ਼ਨ ਨਹੀਂ ਹੁੰਦਾ, ਗਾਂਹ 74 ਕਿਲੋ ਤੱਕ ਚਲੇ ਜਾਂਦਾ। ਇਸ ਵਾਰ ਇੱਥੇ ਇਹਦੇ 'ਚ 66 ਕਿਲੋ ਪਹਿਲਾ ਇਨਾਮ ਜਿੱਤਿਆ। ਤੇ ਇਵੇਂ ਤਰ੍ਹਾਂ ਜਿਹੜੀ ਦੋਂਦੀਆਂ ਵਹਿੜੀਆਂ ਵਾ, ਉਹ 49 ਕਿਲੋ 'ਚ ਤਿੰਨ ਗਾਈਆਂ 49 ਕਿਲੋ 'ਚ 100, 200-200 ਗ੍ਰਾਮ ਦੇ ਫਰਕ ਨਾਲ, ਜਿਹੜੀਆਂ ਮਤਲਬ ਕਹਿ ਸਕਦੇ ਹਾਂ 2 ਸਾਲ ਦੇ ਅੰਦਰ, 2 ਸਾਲ ਵਾਲੀਆਂ, 2 ਸਾਲ ਦੇ ਅੰਦਰ ਅੰਦਰ ਸੂਈਆਂ ਵਹਿੜੀਆਂ ਨੇ ਨਾ, ਉਹਨਾਂ ਦਾ ਤਿੰਨ ਇਨਾਮ ਆਏ ਆ। ਇਸੇ ਤਰੀਕੇ ਨਾਲ ਜਿਹੜੀ ਤੁਸੀਂ ਦੇਖੋ ਮੁਰ੍ਹਾ ਦੇ ਵਿੱਚ ਬਹੁਤ ਵਧੀਆ ਰਿਕਾਰਡ ਬਣਿਆ, 30 ਕਿਲੋ 280 ਗ੍ਰਾਮ, ਬਹੁਤ ਗਾਈਆਂ ਵਾਂਗੂ ਦੁੱਧ ਦਿੱਤਾ ਮੱਝ ਨੇ। ਤੇ ਦੂਜੀ ਜਿਹੜੀ ਉਹ ਦੂਜੇ ਨੰਬਰ ਤੇ ਵੀ ਥੋੜ੍ਹੀ ਜਿਹੀ 27 ਕਿਲੋ ਦੇ ਨੇੜੇ ਰਹਿ ਗਈ, ਉਹ ਬਿਮਾਰ ਹੋ ਗਈ ਮੇਰੇ ਖਿਆਲ ਨਾਲ, ਉਹ ਵੀ ਲਗਭਗ ਇਸ ਇੰਨੇ ਦੁੱਧ ਵਾਲੀ ਮੱਝ ਸੀਗੀ। ਤੇ ਨੀਲੀ ਰਾਵੀ 'ਚ ਵੀ ਲਗਭਗ 24 ਕਿਲੋ, ਬਹੁਤ ਵੱਡੀ ਗੱਲ ਆ ਵੀ ਨੀਲੀ ਰਾਵੀ ਦੇ ਵਿੱਚ ਵੀ 24 ਕਿਲੋ ਦੁੱਧ ਹੋਇਆ। ਜਰਸੀ 'ਚ 48 ਕਿਲੋ ਦੁੱਧ ਹੋਇਆ। ਤੇ ਵੱਡੀ ਗੱਲ ਆ ਕਿ ਇੱਥੇ ਨਵੇਂ ਫਾਰਮਰ ਬਹੁਤ ਆ ਰਹੇ ਆ, ਜਿਹੜੇ ਤੁਸੀਂ ਦੇਖਿਆ ਤਿੰਨੋਂ ਦਿਨ ਨਾਲੇ ਛੋਟਾ ਜਿਹਾ ਇਵੈਂਟ ਸੀ ਸਾਡਾ, ਔਰ ਇਹਦੇ ਨਵੇਂ ਫਾਰਮਰ ਬਹੁਤ ਆ ਰਹੇ ਆ, ਜਿਹੜੇ ਕੈਨੇਡਾ ਛੱਡ ਕੇ ਆ ਰਹੇ ਆ, PR ਛੱਡ ਕੇ ਆ ਰਹੇ ਆ, ਨਵੇਂ ਮੁੰਡੇ ਆ, 20-20 ਗਾਈਆਂ ਵਾਲੇ ਫਾਰਮ ਬਣਾ ਰਹੇ ਆ। ਬੜਾ ਉਤਸ਼ਾਹ ਵਾ। ਅੱਜ ਡੇਅਰੀ ਦਾ ਬੂਮ ਆ। ਅੱਜ ਡੇਅਰੀ, ਮਤਲਬ ਡੇਅਰੀ ਫਾਰਮਿੰਗ ਅੱਜ ਪੰਜਾਬ ਦਾ ਇੱਕ ਸਭ ਤੋਂ ਵਧੀਆ ਧੰਦਾ ਬਣ ਚੁੱਕਿਆ, ਔਰ ਇਹਦੇ ਵਿੱਚ ਨਵਾਂ ਯੂਥ ਆ ਜਿਹੜਾ ਸਭ ਤੋਂ ਵੱਧ ਇਸੇ ਨੂੰ ਪਸੰਦ ਕਰ ਰਿਹਾ, ਤੇ ਇਸੇ ਕਰਕੇ ਸਾਡੀ ਮੈਂਬਰਸ਼ਿਪ ਵੀ ਦਿਨੋਂ ਦਿਨ ਬਹੁਤ ਵੱਧ ਰਹੀ ਆ। ਲੋਕ ਇਹ ਧੰਦੇ ਨੂੰ ਬਹੁਤ ਅਪਣਾ ਰਹੇ ਆ, ਤੇ ਇਹ ਧੰਦਾ ਅੱਜ ਸਭ ਦਾ ਮਤਲਬ ਹੈ ਵੀ ਪ੍ਰੋਫਿਟੇਬਲ ਧੰਦਾ, ਅੱਜ ਇਹਦੇ ਵਰਗਾ ਧੰਦਾ ਕੋਈ ਵੀ ਨਹੀਂ ਹੈਗਾ। ਤੇ ਇਸ ਕਰਕੇ PDFA ਇਹਨੂੰ ਧੰਦੇ ਦੀ, ਇਹ ਕਹਿ ਸਕਦੇ ਹਾਂ ਵੀ ਇਹਦੇ ਕਾਰਨ, PDFA ਕਾਰਨ ਇਹ ਧੰਦਾ ਪ੍ਰਫੁੱਲਤ ਹੈ, ਤੇ PDFA ਆਪਣੇ ਫਾਰਮਰਾਂ ਨਾਲ, ਆਪਣੀ ਸੰਸਥਾ ਸਾਡੀ ਜਿਹੜੀ ਆ, ਇੱਕਦਮ ਅਸੀਂ ਇੱਕ ਦੂਜੇ ਨਾਲ ਖੜ੍ਹੇ ਹਾਂ।
ਜਿਸ ਤਰ੍ਹਾਂ ਤੱਕ ਓਲੰਪਿਕ ਦੀ ਰਿਹਰਸਲ ਹੁੰਦੀ ਹੈ ਜੀ ਪਹਿਲਾਂ, ਤਾਂ PDFA the dairy and agri expo ਆ ਜਿਹੜਾ ਫਰਵਰੀ ਦੇ ਵਿੱਚ ਹੋ ਰਿਹਾ, ਉਹਦੀ ਇੱਕ ਤਰ੍ਹਾਂ ਦੀ ਰਿਹਰਸਲ ਹੁੰਦੀ ਹੈ ਜੀ। ਮਤਲਬ ਉਹਦਾ ਕਾਰਨ ਇਹ ਹੈ ਵੀ ਬਹੁਤ ਸਾਰੀਆਂ ਗਾਵਾਂ ਤੇ ਮੱਝਾਂ ਉਹ ਜਿਹੜੇ ਪਹਿਲਾਂ ਸੂ ਪੈਂਦੀਆਂ, ਉਦੋਂ ਉਹਨਾਂ ਦੀ ਪੀਕ ਨਹੀਂ ਹੁੰਦੀ। ਮਤਲਬ ਉਹਨਾਂ ਦਾ ਜਿਹੜਾ ਦੁੱਧ ਆ ਹੁਣ ਵੱਧ ਤੋਂ ਵੱਧ ਆ, ਕਿਉਂਕਿ 2-3 ਮਹੀਨੇ ਤੋਂ ਬਾਅਦ ਫਿਰ ਦੁੱਧ ਘਟਣ ਲੱਗ ਜਾਂਦਾ ਇੱਕ ਜਾਨਵਰ ਦਾ। ਉਸ ਚੀਜ਼ ਨੂੰ ਫਾਰਮਰਾਂ ਨੂੰ ਮੁੱਖ ਰੱਖ ਕੇ ਡਿਮਾਂਡ ਨੂੰ ਆਪਾਂ ਇਹ ਫੈਸਲਾ ਲਿਆ ਸੀਗਾ ਜੀ। ਮਤਲਬ ਤੀਜਾ ਆਪਣਾ ਡੇਅਰੀ ਇਹ ਕੰਪੀਟੀਸ਼ਨ ਆ ਤੇ ਲਗਭਗ ਇਹਦੇ ਵਿੱਚ 100 ਤੋਂ ਵੱਧ ਜਾਨਵਰਾਂ ਨੇ ਹਿੱਸਾ ਲਿਆ ਜੀ। ਪੰਜ ਤਰ੍ਹਾਂ ਦੇ ਕੰਪੀਟੀਸ਼ਨ ਸੀਗੇ, ਜਿਹੜੇ ਮੁਕਾਬਲੇ ਸੀਗੇ, ਉਹਦੇ ਵਿੱਚ ਤਿੰਨ ਗਾਵਾਂ ਦੇ ਸੀ, ਦੋ HF ਦੇ ਤੇ ਦੋ ਦੰਦ ਵਹਿੜਾਂ ਦੇ, ਉਸ ਤੋਂ ਬਾਅਦ ਜਰਸੀ, ਮੋਹਰਾ ਤੇ ਨੀਲੀ ਰਾਵੀ ਮੱਝਾਂ ਦੇ ਸੀ।
ਜੀ।
ਤੇ ਮਤਲਬ ਇਹਨਾਂ ਨੂੰ ਮਤਲਬ ਪਹਿਲੇ ਪ੍ਰਾਈਜ਼ ਆ ਜਿਹੜਾ 1.25 ਲੱਖ ਰੁਪਈਆ, ਇਸ ਤਰ੍ਹਾਂ 75,000, ਸੈਕਿੰਡ 50,000, ਅਲੱਗ-ਅਲੱਗ ਕੈਟਾਗਰੀਆਂ ਦੇ ਵਿੱਚ ਮਤਲਬ ਇਨਾਮ ਦਿੱਤੇ ਗਏ। ਸਾਰੇ ਫਾਰਮਰਾਂ ਨੂੰ ਇੱਥੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਤੇ ਉਹਨਾਂ ਨੂੰ ਖਾਣ ਦਾ ਫ੍ਰੀ, ਮਤਲਬ ਹਰ ਇੱਕ ਸਹੂਲਤ ਪ੍ਰਦਾਨ ਕੀਤੀ ਗਈ ਜੀ।
ਜੀ।
ਇਹ 5 ਦਿਨਾਂ ਤੋਂ ਇਹ ਕੰਪੀਟੀਸ਼ਨ ਚੱਲਿਆ, ਅੱਜ ਲਾਸਟ ਦਿਨ ਸੀ ਤੇ ਫਾਰਮਰਾਂ ਨੂੰ ਪ੍ਰਾਈਜ਼ ਦਿੱਤੇ। ਅੱਜ ਸਾਡੇ VC ਸਾਹਿਬ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ, ਉਹਨਾਂ ਨੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਤੇ ਬਹੁਤ ਸਾਰੇ ਫਾਰਮਰ ਜਿਹੜੇ ਨਵੇਂ ਮਤਲਬ ਇਸ ਧੰਦੇ ਦੇ ਵਿੱਚ ਆਉਣਾ ਚਾਹੁੰਦੇ ਆ, ਬਿਨਾਂ ਕਿਸੇ ਸੱਦਾ ਪੱਤਰ ਤੋਂ ਮਤਲਬ ਆਪਣੇ ਆਪ ਦੂਰੋਂ ਦੂਰੋਂ ਪੂਰੇ ਪੰਜਾਬ ਤੋਂ, ਲਗਭਗ ਦੂਸਰੀਆਂ ਸਟੇਟਾਂ ਤੋਂ ਵੀ ਲੋਕ ਚੱਲ ਕੇ ਆਏ ਵੀ ਹਾਂ ਵੀ ਕਿਸ ਤਰ੍ਹਾਂ ਦਾ ਮਤਲਬ ਕੰਪੀਟੀਸ਼ਨ ਹੁੰਦਾ।
ਜੀ।
ਉਹਦਾ ਕਾਰਨ ਇਹ ਆ ਵੀ ਇੱਕ ਤਾਂ ਜਿਹੜਾ ਮਤਲਬ ਕੈਨੇਡਾ ਵਾਲਾ ਥੋੜ੍ਹਾ ਜਿਹਾ ਰੁਝਾਨ ਘਟਿਆ ਹੋਇਆ, ਨਵੇਂ ਮੁੰਡੇ ਵੀ ਇਸ ਧੰਦੇ ਦੇ ਵਿੱਚ ਆਉਣਾ ਚਾਹੁੰਦੇ। ਜੇ ਐਗਰੀਕਲਚਰ ਤੋਂ ਬਾਅਦ ਕੋਈ ਡਿਵਰਸੀਫਿਕੇਸ਼ਨ ਦੀ ਗੱਲ ਕਰਦਾ ਤਾਂ ਇੱਕ ਇਹ ਡੇਅਰੀ ਵੀ ਧੰਦਾ ਹੈ ਜਿਹਦੇ ਵਿੱਚ ਆਪਾਂ ਮਤਲਬ ਇੱਕ ਵਧੀਆ ਬੰਦਾ ਆਪਦੀ ਰੈਪੂਟੇਸ਼ਨ, ਆਪਦਾ ਪਰਿਵਾਰ ਪਾਲ ਸਕਦਾ।
ਜੀ।
ਉਦਣ ਤੁਹਾਨੂੰ ਮੈਸੇਜ ਫੇਸਬੁੱਕ ਤੇ ਪਾ ਦੇਣਾ ਤੇ ਉਦਣ ਸਾਰਿਆਂ ਨੂੰ ਸੀਮਨ ਚਾਹੇ 500 ਡੋਜ਼ ਇੱਕ ਬੰਦਾ ਲੈ ਲਿਓ, ਆਪਣੇ ਖੁੱਲ੍ਹਾ ਪਰਮਿਟ ਆ। ਮੈਂ ਤਾਂ ਹੀ ਉਦੋਂ ਵੀ ਕਿਹਾ, ਫਿਰ ਦਿੰਦੇ ਕਿੱਥੋਂ, ਉਨੀ ਕਰਨੀ ਪੈਣੀ ਸੀ ਬੰਦ। ਇਸ ਕਰਕੇ ਉਹਦਾ ਵੀ ਕੋਈ ਨਾਰਾਜ਼ਗੀ ਨਾ ਕਰਿਓ, ਓਨੀ ਸੀ ਉਹ, ਓਨੇ ਹੀ ਵੰਡਤਾ। ਹੁਣ ਅਗਲੀ ਸ਼ਾਇਦ ਹੋਰ 20 ਦਿਨ ਚ, 25 ਦਿਨ ਚ ਆ ਜਾਊਗਾ, ਉਹਦੇ ਬਾਰੇ ਤੁਹਾਨੂੰ ਅਪਡੇਟ ਕਰ ਦੇਵਾਂਗੇ ਜੀ। ਤੇ ਐ ਕਰੋ, ਦੁੱਧ ਦੇ ਰੇਟ ਠੀਕ ਹੀ ਰਹਿਣਗੇ ਆਪਣੇ ਪੰਜਾਬ ਦੇ, ਬਸ ਤੁਸੀਂ ਕਾਇਮ ਰਹੋ, ਠੀਕ ਹੈ ਜੀ। ਤੇ ਨਵੇਂ ਮੁੰਡੇ ਜਿਹੜੇ ਡਰਾਉਂਦੇ ਆ, ਮੈਂ ਦੇਖਿਆ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨਾ ਇੱਕ ਪੋਡਕਾਸਟ ਜੀ, ਹਰੇਕ ਹੀ ਬੰਦਾ ਬਹਿ ਜਾਂਦਾ ਚੱਕ ਕੇ, ਉਹਦਾ ਸ਼ਬਦ ਵੀ ਨਹੀਂ ਬੋਲਣੇ ਆਉਂਦੇ। ਉਹ ਆ ਕੇ ਕੋਈ ਕਹਿੰਦਾ ਜੀ 32 ਰੁਪਏ ਰੇਟ ਹੋ ਜੂ। ਆਪ ਕੀਤੇ ਨੂੰ ਜੇ ਸਾਲ 6 ਮਹੀਨੇ ਨਹੀਂ ਹੋਏ ਹੁੰਦੇ ਕੰਮ, ਤੇ ਆਪ ਦੋ ਮੈਂ ਕਿਹਾ ਤੁਸੀਂ।